ਸਫਲ Breakout ਦੀ ਨਿਸ਼ਾਨੀ ਬਾਰੇ ਗੱਲ ਕਰਾਂਗੇ ਕਿ ਸਫਲ Breakout ਦੀ ਨਿਸ਼ਾਨੀ ਕੀ ਹੁੰਦੀ ਹੈ, ਕਿਵੇਂ ਆਪਾਂ ਸਫਲ Breakout ਫੜ ਸਕਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਦੇਖੋ, ਜਿੰਨੇ ਵੀ ਆਪਾਂ ਤਰੀਕਿਆਂ ਤੇ ਟ੍ਰੇਡ ਕਰਦੇ ਹਾਂ, ਜਿਵੇਂ hammer, shooting star, W pattern, M pattern, ਉਹਨਾਂ ਸਾਰਿਆਂ ਤੋਂ ਖਤਰਨਾਕ ਤਰੀਕਾ ਇਹ ਆ। ਇਹਦੇ ਵਿੱਚ ਐਕੂਰੇਸੀ ਘੱਟ ਹੁੰਦੀ ਹੈ। ਇਹ ਸੇਫ ਨਹੀਂ ਗਾ, ਇਹ ਖਤਰਨਾਕ ਆ। ਇਹਦੇ ਵਿੱਚ ਐਕੂਰੇਸੀ ਘੱਟ ਹੁੰਦੀ ਹੈ, ਪਰ ਸਿੱਕੇ ਦਾ ਦੂਜਾ ਪਹਿਲੂ ਇਹ ਆ ਕਿ ਜੇ ਐਕੂਰੇਸੀ ਇਹਦੇ ਵਿੱਚ ਘੱਟ ਹੁੰਦੀ ਹੈ ਤੇ ਫਿਰ ਇਹਦੇ ਵਿੱਚ ਪ੍ਰੋਫਿਟ ਵੀ ਬਹੁਤ ਵੱਡੇ ਹੁੰਦੇ ਆ ਛੋਟੇ ਜਿਹੇ ਮੂਵਮੈਂਟ ਤੇ। ਹੁਣ ਦੇਖੋ, ਜਿੰਨਾ ਇਹਨੇ ਨਾ ਰੈਜ਼ਿਸਟੈਂਸ Breakout ਕਰਨ ਤੋਂ ਬਾਅਦ ਆ ਜਿਹੜਾ ਥੋੜਾ ਜਿਹਾ ਮੂਵ ਕੀਤਾ, ਉੱਤੇ ਜਾ ਕੇ ਇਹਨੇ ਕੈਂਡਲ ਨੇ ਕਲੋਜ਼ ਕੀਤਾ, 10 ਕੁ ਰੁਪਏ ਦਾ ਜਿਹੜਾ ਮਤਲਬ ਕਿ ਪਲੱਸ ਹੋਇਆ। ਸੋ ਇੰਨੇ ਦੇ ਵਿੱਚ ਜੇ ਤੁਸੀਂ ਆਪਸ਼ਨ ਟ੍ਰੇਡ ਕਰਨ ਡੇ ਜੋ, ਬਹੁਤ ਵੱਡਾ ਪ੍ਰੋਫਿਟ ਤੁਹਾਨੂੰ ਹੋ ਜਾਣਾ ਜੇ ਤੁਸੀਂ Breakout ਤੇ ਕਰਨ ਡੇ ਜੋ। ਕਾਰਨ ਉਹਦਾ ਕੀ ਆ? ਕਾਰਨ ਉਹਦਾ ਦੇਖੋ ਇਹ ਆ ਕਿ ਜਿਹੜਾ ਰੈਜ਼ਿਸਟੈਂਸ ਹੁੰਦਾ, ਉਹਦੇ ਉੱਤੇ ਹਮੇਸ਼ਾ ਜਿਹੜੇ ਪੁੱਟ ਸਾਈਡ ਵਾਲੇ ਹੁੰਦੇ, ਉਹਨਾਂ ਨੇ ਐਂਟਰੀ ਕੀਤੀ ਹੁੰਦੀ ਹੈ, ਆਪਣੇ ਸਟਾਪ ਲਾਸ ਉੱਤੇ ਰੱਖੇ ਹੁੰਦੇ ਆ। ਸੋ ਜਦੋਂ ਉਹਨਾਂ ਦੇ ਸਟਾਪ ਲਾਸ ਹੰਟ ਹੁੰਦੇ ਆ, ਉਸ ਤੋਂ ਬਾਅਦ ਆ ਬਹੁਤ ਤਗੜਾ ਮੂਵਮੈਂਟ, ਤੇਜ਼ ਮੂਵਮੈਂਟ ਆਉਂਦਾ ਹੈ। Breakout ਹੋਣ ਤੋਂ ਬਾਅਦ ਆ ਤੇਜ਼ ਮੂਵਮੈਂਟ ਆਉਂਦਾ ਹੈ, ਉਹਨਾਂ ਦੇ ਸਟਾਪ ਲਾਸ ਹੰਟ ਹੋਏ। ਦੂਜੀ ਗੱਲ ਇਹ ਕਿ Breakout ਹੋ ਗਿਆ ਤੇ ਨਵੇਂ ਲੋਕਾਂ ਨੇ ਵੀ ਐਂਟਰੀ ਕੀਤੀ। ਸੋ ਦੋ ਕਾਰਨ ਬਣ ਜਾਂਦੇ ਆ ਫਾਸਟ ਮਾਰਕੀਟ ਦੇ ਉੱਤੇ ਜਾਣ ਦੇ। ਸੋ ਇਸੇ ਕਰਕੇ ਇਹਦੇ ਵਿੱਚ ਘੱਟ ਮੂਵਮੈਂਟ ਹੋਣ ਤੇ ਵੀ ਬਹੁਤ ਵੱਡੇ ਵੱਡੇ ਪ੍ਰੋਫਿਟ ਇਹਦੇ ਵਿੱਚ ਹੁੰਦੇ ਆ Breakout ਤੇ, ਪਰ ਐਕੂਰੇਸੀ ਇਹਦੇ ਵਿੱਚ ਘੱਟ ਹੈ। ਇਸੇ ਕਰਕੇ ਇਹਨੂੰ ਡੀਪਲੀ ਸਮਝਣਾ ਬਹੁਤ ਜ਼ਰੂਰੀ ਆ ਜੇ ਤੁਸੀਂ ਇਹਦੇ ਉੱਤੇ ਟ੍ਰੇਡ ਕਰਨਾ ਚਾਹੁੰਦੇ ਹੋ। ਸਭ ਤੋਂ ਪਹਿਲਾਂ ਇੱਥੇ ਪ੍ਰੈਕਟਿਸ ਹੀ ਕਰਿਓ। ਸੋ ਸਭ ਤੋਂ ਪਹਿਲੀ ਚੀਜ਼ ਕਿ ਦੇਖੋ, ਦੋ ਟਾਈਪ ਦੇ Breakout ਹੁੰਦੇ ਆ। ਇੱਕ Breakout ਤਾਂ ਇਦਾਂ ਕਿ ਦੇਖੋ, ਹਰੇ ਕੈਂਡਲ ਬਣਦੇ ਆਉਣ ਡੇ ਆ ਤੇ ਸਿੱਧਾ ਆਣ ਕੇ ਇਹਨੂੰ Breakout ਕਰਤਾ। ਹਰੇ ਕੈਂਡਲ ਬਣ ਕੇ ਜੇ Breakout ਹੋਊਗਾ ਤੇ ਉਹ 100% ਫੇਲ Breakout ਹੋਊਗਾ। ਉਹਦੇ ਵਿੱਚ ਕਦੇ ਵੀ ਐਂਟਰੀ ਨਹੀਂ ਕਰਨੀ, ਉਹਦੇ ਵਿੱਚ ਟਰੈਪ ਹੋਣ ਦੇ ਚਾਂਸ ਆ। ਪਰ ਜੇ ਪ੍ਰਾਈਸ ਐਕਸ਼ਨ ਬਣ ਕੇ ਇੱਕ ਵਧੀਆ, ਬਹੁਤ ਸੋਹਣਾ ਪ੍ਰਾਈਸ ਐਕਸ਼ਨ ਬਣ ਕੇ Breakout ਹੁੰਦਾ ਆ ਤੇ ਫਿਰ ਉਹਦੇ ਵਿੱਚ ਐਂਟਰੀ ਕਰ ਸਕਦੇ ਹੋ, ਜਿੱਦਾਂ ਕਿ ਇੱਥੇ ਬਣਿਆ। ਹੁਣ ਇੱਥੇ ਦੇਖੋ, ਪਹਿਲਾ ਲੋ ਇੱਥੇ ਆ, ਸਵਿੰਗ ਲੋ, ਦੂਜਾ ਸਵਿੰਗ ਲੋ ਇੱਥੇ ਆ, ਤੀਜਾ ਸਵਿੰਗ ਲੋ ਇੱਥੇ ਆ। ਹੁਣ ਦੇਖੋ, ਪਹਿਲਾ ਲੋ ਥੱਲੇ, ਦੂਜਾ ਲੋ ਉਤੋਂ ਥੋੜਾ ਜਿਹਾ ਉੱਤੇ, ਤੀਜਾ ਲੋ ਉਤੋਂ ਵੀ ਥੋੜਾ ਜਿਹਾ ਉੱਤੇ। ਕਲੀਅਰ ਕਰਤਾ ਨਾ ਥੱਲਿਓਂ ਕਿ ਕਾਲ ਸਾਈਡ ਵਾਲਿਆਂ ਨੇ ਕੰਟਰੋਲ ਕੀਤਾ ਹੋਇਆ। ਹੁਣ ਆਪਾਂ ਜੇ ਇਹਦੀ ਕਨਫਰਮੇਸ਼ਨ ਲੈਣਾ ਚਾਹੁੰਦੇ, ਉੱਤੋਂ ਵੀ ਆਪਾਂ ਦੇਖ ਸਕਦੇ ਹਾਂ। ਪਹਿਲਾ ਸਵਿੰਗ ਹਾਈ ਇੱਥੇ, ਦੂਜਾ ਸਵਿੰਗ ਹਾਈ ਇੱਥੇ, ਤੀਜਾ ਸਵਿੰਗ ਹਾਈ ਆ। ਤੇ ਇਸੇ ਤਰ੍ਹਾਂ ਦੇਖੋ ਕਿ ਤਿੰਨੇ ਜਿਹੜੇ ਸਵਿੰਗ ਹਾਈ ਆ, ਪਹਿਲੇ ਤੋਂ ਦੂਜਾ ਉੱਤੇ ਆ, ਦੂਜੇ ਤੋਂ ਤੀਜਾ ਉੱਤੇ ਆ। ਸੋ ਇਧਰੋਂ ਵੀ ਕਲੀਅਰ ਹੋ ਗਿਆ, ਥੱਲੇ ਵੀ ਕਲੀਅਰ ਹੋ ਗਿਆ, ਉੱਤੋਂ ਵੀ ਕਲੀਅਰ ਹੋ ਗਿਆ ਕਿ ਇੱਥੇ ਕਾਲ ਸਾਈਡ ਵਾਲਿਆਂ ਦਾ ਕੰਟਰੋਲ ਆ। ਸੋ ਹੁਣ ਆਪਾਂ ਕੀ ਕਰਨਾ ਹੈ? ਜਦੋਂ ਰੈਜ਼ਿਸਟੈਂਸ ਦੇ ਕੋਲ ਆਪਾਂ ਨੂੰ ਇਹ ਕਲੀਅਰ ਹੋ ਗਿਆ ਕਿ ਕਾਲ ਸਾਈਡ ਵਾਲਿਆਂ ਦਾ ਕੰਟਰੋਲ ਹੈ, Breakout ਹੋ ਸਕਦਾ ਹੈ, ਇੱਕ ਹੋਰ ਕਨਫਰਮੇਸ਼ਨ ਚਾਹੀਦੀ ਹੈ ਆਪਾਂ ਨੂੰ। ਰੈਜ਼ਿਸਟੈਂਸ ਦੇ ਕੋਲ ਜਾ ਕੇ ਇੱਕ ਲਾਲ ਕੈਂਡਲ ਬਣਨਾ ਚਾਹੀਦਾ। ਇੱਕ ਲਾਲ ਕੈਂਡਲ ਬਣੇ ਤੇ ਉਸ ਤੋਂ ਬਾਅਦ ਅਗਲਾ ਜਿਹੜਾ ਕੈਂਡਲ ਹੈ ਉਹ Breakout ਕਰੇ, ਫਿਰ ਉਹਦੇ ਵਿੱਚ ਤੁਸੀਂ ਐਂਟਰੀ ਕਰ ਸਕਦੇ ਜੋ। ਸੋ ਜਿਵੇਂ Breakout ਕਰਦਾ, ਉਸੇ ਤੋਂ ਬਾਅਦ ਤੁਸੀਂ ਐਂਟਰੀ ਕਰ ਸਕਦੇ ਜੋ। ਇੱਥੇ ਕਲੋਜ਼ਿੰਗ ਇੰਪੋਰਟੈਂਟ ਨਹੀਂ ਗੀ, ਕਿਉਂਕਿ ਕਦੇ ਕਦੇ ਮਤਲਬ ਕਿ ਜਦੋਂ ਹੀ ਉਹਨੇ ਹਾਈ ਬ੍ਰੇਕ ਕਰਤਾ, ਉਸ ਤੋਂ ਬਾਅਦ ਬਹੁਤ ਤਗੜਾ ਕੈਂਡਲ ਨਿਕਲ ਜਾਂਦਾ ਹੈ, ਕਿਉਂਕਿ ਸਟਾਪ ਲਾਸ ਹੰਟਿੰਗ ਇਹਦੇ ਵਿੱਚ ਹੁੰਦੀ ਹੈ। ਤੇ ਸਟਾਪ ਲਾਸ ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ ਆ ਜਿਹੜਾ ਲਾਲ ਕੈਂਡਲ ਹੈ, ਇਹਦਾ ਲੋ ਤੁਸੀਂ ਸਟਾਪ ਲਾਸ ਰੱਖ ਸਕਦੇ ਜੋ।
ਤੇ ਇਹ ਆ ਇਸ ਆਪਣਾ Breakout ਬਾਰੇ, ਸਫਲ Breakout ਦੀ ਨਿਸ਼ਾਨੀ ਸਭ ਤੋਂ ਵਧੀਆ ਪ੍ਰਾਈਸ ਐਕਸ਼ਨ। ਪ੍ਰਾਈਸ ਐਕਸ਼ਨ ਬਹੁਤ ਵਧੀਆ ਬਣਿਆ ਹੋਏ ਤੇ ਫਿਰ Breakout ਹੋਏ, ਤੇ ਪਲੱਸ ਉਹ ਤੋਂ ਪਹਿਲਾਂ ਮਾਰਕੀਟ ਦੇ ਵਿੱਚ ਅਪ ਟ੍ਰੈਂਡ ਵੀ ਹੋਣਾ ਚਾਹੀਦਾ ਹੈ। ਸੋ ਫਿਰ ਹਾਈ ਚਾਂਸ ਹੁੰਦੇ Breakout ਹੋਣ ਦੇ। ਸੋ ਇਹ ਸੀ Breakout ਬਾਰੇ, ਤੇ ਕੱਲ੍ਹ ਨੂੰ ਆਪਾਂ ਗੱਲ ਕਰਾਂਗੇ ਬ੍ਰੇਕਡਾਊਨ ਬਾਰੇ। ਤੇ ਪਰ ਇੱਕ ਮੈਂ ਤੁਹਾਨੂੰ ਫੇਰ ਗੱਲ ਕਹਿਣਾ ਚਾਹੂੰਗਾ ਕਿ ਇਸ ਤਰੀਕੇ ਦੇ ਨਾਲ ਜੇ ਤੁਸੀਂ ਟ੍ਰੇਡ ਕਰਨੀ ਆ, ਸੋ ਡੇ 1 ਤੋਂ ਟ੍ਰੇਡ ਨਾ ਕਰਿਓ। ਇੱਕ ਤਾਂ ਬੈਕ ਟੈਸਟਿੰਗ ਕਰਿਓ ਤੇ ਉਹਦੇ ਨਾਲ ਤੁਹਾਨੂੰ ਐਕੂਰੇਸੀ ਵੀ ਪਤਾ ਲੱਗੂਗੀ। ਦੂਜੀ ਗੱਲ ਇਹ ਆ ਕਿ ਇਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਤੁਸੀਂ ਪ੍ਰੈਕਟਿਸ ਕਰਿਓ ਮਾਰਕੀਟ ਦੇ ਵਿੱਚ, ਕਿਉਂਕਿ ਇਹਦੇ ਵਿੱਚ ਦੇਖੋ ਐਕੂਰੇਸੀ ਘੱਟ ਹੁੰਦੀ ਆ, ਪ੍ਰੋਫਿਟ ਚਾਹੇ ਵੱਡੇ ਹੁੰਦੇ ਆ ਪਰ ਐਕੂਰੇਸੀ ਇਹਦੇ ਵਿੱਚ ਘੱਟ ਹੁੰਦੀ ਆ। ਸੋ ਇਸ ਕਰਕੇ ਸਭ ਤੋਂ ਪਹਿਲਾਂ ਬੈਕ ਟੈਸਟ ਕਰ ਲਓ ਤੇ ਫਿਰ ਪ੍ਰੈਕਟਿਸ ਕਰ ਲਓ ਤੇ ਫਿਰ ਉਸ ਤੋਂ ਬਾਅਦ ਟਰਾਈ ਕਰਿਓ।